माता पद्दरकाली दे अठतरवें सालाना मेले मौके मां दुर्गा मंडली मंदिर माता वेलफेयर वल्लो वैलफेयर सुसायटी वलों वकव जथेबंद सहयोग न शहर विशाल शोभा यात्रा कदी गई शहर के प्राचीन श्री ब्रह्मकुंड मंदिर ब्रह्मकुंडैक्स शालीमार बाग तो शुरू हुई शोभा यात्रा शहर के वक ਵਕ ਬਜ਼ਾਰਾਂ ਵਿੱਚੋਂ ਦੀ ਹੁੰਦੇ ਹੋਏ ਦੇ ਰਾਜਸ਼ੇਖਪੁਰ ਸਥਿਤ ਮਾ ਪੱਧਰਕਾਲੀ ਮੰਦਰ ਵਿਖੇ ਸਮਾਪਤ ਹੋਈ ਇਸ ਦੌਰਾਨ ਵਕ ਵਕਦੇਵੀਂ ਦੇਵਤਿਆਂ ਦੀਆਂ ਸੁੰਦਰ ਚਾਕੀਆਂ ਖਿੱਚਦਾ ਕੇਂਦਰ ਰਹੀਆਂ ਯਾਤਰਾ ਵਿੱਚ ਸ਼ਾਮਲ ਹਜ਼ਾਰਾਂ ਸ਼ਰਦਾਲੂਆਂ ਨੇ ਮਾ ਪੱਧਰਕਾਲੀ ਦੇ ਜੋਤੀ ਸਰੂਪ ਦੀ ਸੁੰਦਰ ਪਾਲਕੀ ਤੇ ਫੁੱਲਾਂ ਦੀ ਵਰਖਾ ਕੀਤੀ ਮਾਤਾ ਦੇ ਜੈਕਾਰਿਆਂ ਨਾਲ ਮੱਥਾ ਟੇਕਦੇ ਹੋਏ ਸ਼ਰਦਾਲੂਆਂ ਨੇ ਮਾਂ ਦੀਆਂ ਦਾਤਾਂ ਸਭ ਦੀਆਂ ਚੋਲੀਆਂ ਪਰਦੀ ਮਾ ਪਕਤਾ ਨੂੰ ਸੋਹਣਾ ਲੱਗਦਾ ਮਾ ਪੱਧਰਕਾਲੀ ਦਾ ਦਰਬਾਰ ਮੇਲੇ ਲੱਗੇ ਮਾ ਪੱਧਰਕਾਲੀ ਦੇ ਦਰਬਾਰ ਤੇ ਆਦੇ ਗਾਇਨ ਕਰਕੇ ਆਪਣੀ ਹਾਜ਼ਰੀ ਲਗਵਾਈ ਜੀ ਮੇਲੇ ਦੀਆਂ ਤੁਹਾਨੂੰ ਵੀ ਪਾਕ ਪੂਰਬਾਸੀਆਂ ਨੂੰ ਦੇਸ਼ ਵਾਸੀਆਂ ਨੂੰ ਉਹ ਉਹ ਜੋ ਮਾਰਕਾ ਜੋ ਕਿ ਮਹਾ ਮੈਦਾ 78ਵਾਂ ਮੇਲਾ ਉਹ ਜੋ ਲੋਕਾਂ ਦੇ ਵਿੱਚ ਉਤਸ਼ਾਹ ਜੋ ਚਾਹ ਭਰਿਆ ਹੋ ਉਹ ਦੇਖਣਯੋਗ ਹੈ ਤਾਂ ਸਾਥੇ ਲੰਗਰ ਲੱਗੇ ਹੈ ਸ਼ਹੀਦਾਂ ਦੇ ਪੂਰੀਆਂ ਦੇ ਹਰ ਤਰ੍ਹਾਂ ਦਾ ਲੋਕੀ ਆਨੰਦ ਮਾਣਦੇ ਨੇ ਲੰਗਰ ਦਾ ਵੀ ਔਰ ਮੇਲੇ ਦਾ ਵੀ ਪਿਛਲੇ 8-10 ਦਿਨਾਂ ਤੋਂ ਪੂਰੀ ਹੁੰਤਾਪ ਨਾਲ ਇਹ ਮੇਲਾ ਮਨਾਇਆ ਜਾ ਰਿਹਾ ਵਾ ਸ਼ਹਿਰ ਚੋਂ ਥਾਂ ਥਾਂ ਤੇ ਸਜਾਵਾਂ ਹੋਈਆਂ ਹੋਈਆਂ ਨੇ ਯਾਨੀ ਲੋਕਾਂ ਜਿਹੜਾ ਚਾਹੇ ਹੁਣ ਇਤੋਂ ਬ੍ਰਹਮਕੁੰਡ ਜੀ ਤੋਂ ਮੰਦਿਰ ਤੋਂ ਜੋ ਝਾਕੀਆਂ ਵਾਂ ਸ਼ੋਭਾ ਯਾਤਰਾ ਆ ਉਹ ਬਸ ਥੋੜੀ ਦੇਰ ਤੱਕ ਸ਼ਹਿਰ ਦੇ ਵਿੱਚੋਂ ਹੋ ਕੇ ਤੇ ਰਾਤ ਨੂੰ 11:30 12 ਵਜੇ ਤੱਕ ਮੰਦਿਰ ਤੱਕ ਪਹੁੰਚੀ ਮਾਮਾਈ ਦੀ ਕਿਰਪਾ ਨਾਲ 78ਵਾਂ ਮੇਲਾ ਵਾ ਹੋ ਬੜੀ ਸ਼ਰਧਾ ਪੂਰਵ ਬਣਾਇਆ ਜਾ ਰਿਹਾ ਵਾ ਸਾਰੇ ਨਗਰ ਨਿਵਾਸੀ ਇਹ ਸ਼ਾਮ ਦੇਸ਼ਾਂ ਦੇ ਵਿੱਚੋਂ ਆਏ ਸੱਜਣਾਂ ਦਾ ਸਾਰਿਆਂ ਦਾ ਧੰਨਵਾਦ ਆ ਔਰ ਸ਼ਹਿਰ ਵਾਸੀਆਂ ਦਾ ਖਾਸ ਕਰਕੇ ਧੰਨਵਾਦ ਆ ਅਸੀਂ ਇਹ ਚੰਗ ਦੇਖਦੇ ਪਏ ਆ ਕਿ ਅੱਗੇ ਨਾਲੋਂ ਮੇਲੇ ਦੀ ਮਹਿਮਾ ਜਿਹੜੀ ਆ ਕਾਫੀ ਵਧ ਰਹੀ ਹੈ ਮਹਾਮਾਈ ਦੀ ਤੇ ਜੈ ਮਾਦਾ ਮੈਂ ਤਾਂ ਦੇਖੀ ਸਭ ਤੋਂ ਪਹਿਲਾਂ ਤਾਂ ਆਪਣੇ ਸ਼ਹਿਰ ਵਾਸੀਆਂ ਨੂੰ 7ਵੇਂ ਮਹੀਨੇ ਦੇ ਮਹਾਮਾਈ ਦੇ ਵਧਾਈ ਦਿਨਾਂ ਸਾਰਿਆਂ ਨੂੰ ਇਹ ਅਪੀਲ ਕਰਦਾ ਕਿ ਉਹ ਹਮ ਹਮਾਕੇ ਮੇਲੇ ਚ ਪਹੁੰਚਣ ਤੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰ ਲੈ। ਇਹ ਜਿਹੜਾ ਅੱਪਾ ਗੱਲ ਕਰੀਏ ਕੀ ਖਾਸ ਜਿਹੜਾ ਵਾ ਸੋਭਾ ਯਾਤਰਾ ਚ ਦੇਖਣ ਨੂੰ ਮਿਲਦਾ। ਕੋਈ ਖਾਸ ਇਹ ਕਿ ਮਹਾਮਾਈ ਦੇ ਸੋਭਾ ਯਾਤਰਾ ਸੁਨੇ ਸੁਨੇ ਸਰੂਪ ਬਣੇ ਹੁੰਦੇ ਵੀ ਦੇਵਤਾ ਦੇ ਕੋਈ ਸ਼ਿਵ ਜੀ ਦਾ ਬਣਿਆ ਕੋਈ ਕ੍ਰਿਸ਼ਨ ਮਹਾਰਾਜ ਦਾ ਬਣਿਆ ਕੋ ਮਹਾਮਾਈ ਦਾ ਬਣਿਆ ਕੋ ਕਾਲੀ ਮਾਤਾ ਦਾ ਬਣਿਆ ਠੀਕ ਹੈ ਜੀ ਕੋਈ ਇਹ ਸਭ ਦੇਵੀ ਦੇਵਤਾ ਦੇ ਸਰੂਪ ਬਣੇ ਆ। ਬਹੁਤ ਵਧੀਆ ਰੰਗਾਂ ਰੰਗ ਪ੍ਰੋਗਰਾਮ ਹੈ ਕੋਈ ਬੈਂਡ বাজਿਆ ਦਾ ਪ੍ਰੋਗਰਾਮ ਚੱਲਦਾ ਕੋਈ ਕਿਤੇ ਚੱਲਦਾ ਹੈ ਇਹ ਮਹਾਮੇਂ ਦੇ ਗੁਣਗਾਨ ਜਾਂਦੇ ਲੋਕੀ ਕਰਦੇ ਕਰਦੇ ਮਹਾਮੇਂ ਦੇ ਤੇ ਸ਼ਿਵਪੁਰ ਜਾਂਦੇ ਪ੍ਰਧਾਨ ਜੀ 78ਵਾਂ ਮੇਲਾ ਮਾ ਭਗਤ ਕਵੀ ਦਾ ਮਨਾਇਆ ਜਾ ਰਿਹਾ ਸ਼ੋਭਾ ਯਾਤਰਾ ਜਿਹੜੀ ਕੀਤੀ ਜਾ ਰਹੀ ਹੈ ਕੀ ਕੰਗਵਸਤ ਹੈ ਸ਼ੋਭਾ ਯਾਤਰਾ ਦੇ ਬਾਰੇ ਹੀ ਦੱਸਿਆ ਤੁਹਾਨੂੰ ਬਹੁਤ ਵੱਡੇ ਇੰਤਜ਼ਾਮ ਸ਼ੋਭਾ ਯਾਤਰਾ ਕੀਤੇ ਗਏ ਪ੍ਰਸ਼ਾਸਨ ਵੱਲੋਂ ਵੀ ਮੇਲਾ ਕਮੇਟੀ ਵੱਲੋਂ ਦੇਖਣਯੋਗ ਚਾੱਕੀਆਂ ਆਣਗੀਆਂ ਮਾਂ ਦੀ ਬਹੁਤ ਹੀ ਇਤਿਹਾਸਕ ਸ਼ੋਭਾ ਯਾਤਰਾ ਜਿਹੜੀ ਇੱਥੋਂ ਚੱਲ ਕੇ 6 ਵਜੇ ਰਾਤ ਦੇ 12 ਵਜੇ ਕਰੀਬ ਔਰ ਮਹਾਮਾਈ ਦਾ ਰਾਤ ਤੋਂ ਸਾਰੀ ਰਾਤ ਜਾਗਰਨ ਚੱਲਣਾ ਹੈ ਸ਼ੋਭਾ ਯਾਤਰਾ ਦੇ ਪੁੰਚ ਤੋਂ ਬਾਅਦ ਸਾਰੀ ਰਾਤ ਵਕ ਵਕ ਭਜਨ ਮੰਡੀਆਂ ਸੰਗੀਤਨ ਕਰਨੀ ਹੈ ਮਹਾਮਾਈ ਦਾ ਗੁਣ ਗਾਂ। ਭਗੇ ਜਾ ਕੇ ਆਪਣੀਆਂ ਮਨੋ ਕਾਮਨਾ ਮੰਗ ਕਰਦੇ ਔਰ ਪੂਰੀ ਵੀ ਕਰਦੀ ਹੈ। ਅੱਜੇ ਗੱਲ ਕਰੀਏ ਇਹ ਰੋ ਲੈ ਕੇ ਇੱਕ ਪਿੰਡ ਤੋਂ ਸ਼ਹਿਰ ਤੋਂ ਪਿੰਡ ਸ਼ੇਪ ਤੇ ਗੱਲ ਕਰੀਏ ਕਿੰਨੇ ਕਿਲੋਮੀਟਰ ਜਿਹੜਾ ਪੈ ਜਾਂਦਾ ਤੇ ਥਾਂ ਥਾਂ ਦਾ ਇਹ ਲਗਭਗ 5 ਕਿਲੋਮੀਟਰ ਦਾ ਹੈਗਾ ਔਰ ਥਾਂ ਥਾਂ ਸਾਰੀ ਜਗ੍ਹਾ ਲੰਗਰ ਸ਼ਵੀਲਾ ਦਾ ਇੰਤਜ਼ਾਮ ਹੈ ਔਰ ਲਾਈਟਿੰਗ ਸਾਰੀ ਇੱਥੋਂ ਤੋਂ ਉੱਥੇ ਤੱਕ ਕਰ ਕੀਤੀ ਗਈ ਹੈ। ਪੁਰਾਣੀ ਦਾਣਾ ਮੰਡੀ ਵਾਇਆ ਉਧਰ ਦੀ ਜਾਂਦੇ ਆ ਸ਼ੁਰੂ ਤੋਂ